ਬਿਲਕੁਲ ਜੀ ਕੱਲ ਇੱਕ ਕੁਲਬੀਰ ਸਿੰਘ ਨਾਂ ਦਾ 28 ਸਾਲ ਦੀ ਉਮਰ ਦਾ ਇੱਕ ਵਿਅਕਤੀ ਦਾਖਲ ਹੋਇਆ ਸੀਗਾ ਹਸਪੀਟਲ ਦੇ ਵਿੱਚ ਗਨ ਸ਼ਾਟ ਇੰਜਰੀ ਨਾਲ ਉਸ ਨੇ ਸਨਸਨੀ ਘਰੇਟ ਕਰਤੀ ਆਪਣੇ ਸਾਰੇ ਪ੍ਰੈਸ ਦੇ ਵਿੱਚ ਪਬਲਿਕ ਦੇ ਵਿੱਚ ਇਹ ਹੀ ਆਉਣ ਲੱਗ ਪਿਆ ਵੀ ਕੋਈ ਗਨ ਸ਼ਾਟ ਹੋ ਗਿਆ ਜੀ ਕਿਸੇ ਗੋਲੀ ਗੋਲੀ ਚੱਲ ਗਈ ਜਦੋਂ ਕਿ ਪੁਛਗਿਸ਼ ਦੌਰਾਨ ਜਦੋਂ ਉਹਦੇ ਸਾਥੀਆਂ ਤੋਂ ਪੁਛਗਿਸ਼ ਕੀਤੀ ਇਹਨੇ ਜਿਹੜਾ ਕਹਾਣੀ ਬਣਾਈ ਸੀ ਉਹਨਾਂ ਨੇ ਵੀ ਅਸੀਂ ਕੱਚਾ ਜੀਰਾ ਰੋਡ ਤੇ ਸੀਗੇ ਤੇ ਉੱਥੋਂ ਅਸੀਂ ਰੁਕੇ ਤੇ ਰੁਕੇ ਕਿ ਜਿਹੜਾ ਉਤਰਿਆ ਤਾਂ ਕੋਈ ਦੋ ਜਣੇ ਮੋਟਰਸਾਈਕਲ ਤੇ ਆਏ ਤੇ ਇੱਕ ਜਿਹੜਾ ਇਹਨੇ ਗੋਲੀ ਚਲਾਤੀ ਇਹ ਬਿਲਕੁਲ ਝੂਠੀ ਕਹਾਣੀ ਬਣਾਈ ਸੀ ਇਹਨਾਂ ਨੇ ਤੇ ਉਥੋਂ ਜਦੋਂ ਪੁੱਛਗਿਛ ਇਹਨਾਂ ਦੀ ਕੀਤੀ ਗਈ ਤੇ ਸਾਥੀਆਂ ਦੀ ਇਹ ਤਾਂ ਹਸਪੀਟਲ ਸੀਗਾ ਜਿਹੜਾ ਕੁਲਬੀਰ ਸਿੰਘ ਸੀ ਉਹਦੇ ਸਾਥੀ ਕੁਲਵਿੰਦਰ ਸਿੰਘ ਮਨਪ੍ਰੀਤ ਸੁਖਬੀਰ ਅਰਸ਼ਦੀਪ ਜਦੋਂ ਪੁੱਛਗਿਛ ਕੀਤੀ ਸੀਆਈਏ ਦੇ ਵਿੱਚ ਡੀਐਸਪੀ ਸਿਟੀ ਸੀਆਈਏ ਇਨਚਾਰਜ ਐਸਐਚਓ ਸਦਰ ਤੇ ਉਹ ਪੁੱਛਗਿਛ ਤੇ ਗੱਲਾਂ ਸਾਹਮਣੇ ਆਈਆਂ ਵੀ ਇਹ ਇਹਨਾਂ ਦੇ ਕੋਲ ਇੱਕ ਨਜਾਇਜ਼ ਪਿਸਤੌਲ ਸੀ ਜਿਹੜਾ ਕੁਲਬੀਰ ਸਿੰਘ ਨੇ ਕਿਸੇ ਤੋਂ ਅੱਗੇ ਉਹ ਲਿਆ ਸੀ ਉਹ ਗਲੌਕ ਪਿਸਤਲ ਜਿਹੜਾ ਨਜਾਇਜ਼ ਉਹਨਾਂ ਦੇ ਕੋਲ ਸੀ ਉਹ ਇਹਨਾਂ ਤੋਂ ਕਾਰ ਦੇ ਵਿੱਚ ਅਚਾਨਕ ਉਸ ਨੂੰ ਲੋਡ ਕਰਦੇ ਜਾਂ ਹੋਰ ਉਹ ਚੱਲ ਗਿਆ ਤੇ ਇਹ ਜਦੋਂ ਚੱਲੇ ਤੋਂ ਬਾਅਦ ਉਹ ਇੰਜਰ ਹੋ ਗਿਆ ਤੇ ਇਹਨਾਂ ਨੇ ਇਹ ਕਹਾਣੀ ਬਣਾਲੀ ਵੀ ਹੁਣ ਪੁਲਿਸ ਨੂੰ ਕੀ ਦੱਸਾਂਗੇ ਤੇ ਇਹ ਸਾਡੀ ਵਿਥਿਨ 5 ਆਵਰਸ 4 5 ਆਵਰਸ ਸਾਡੀ ਸਾਰੀ ਟੀਮ ਨੇ ਇਹ ਸਾਰੀ ਇਹਨਾਂ ਦੀ ਜਿਹੜੀ ਝੂਠ ਝੂਠ ਦਾ ਪਲੰਦਾ ਸੀ ਝੂਠੀ ਕਹਾਣੀ ਨੂੰ ਸામਨੇ ਲਿਆਂਦਾ ਤੇ ਇਦਾਂ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ ਜਿਹੜਾ ਵੈਪਨ ਹੈ ਗਲੌਕ ਪਿਸਟਲ ਆ ਉਹ ਵੀ ਰਿਕਵਰ ਹੋ ਗਿਆ ਸਰ ਇਹ ਕਿੱਥੋਂ ਲੈ ਕੇ ਆਏ ਹੋਗੇ ਸੀਗੇ ਵੈਪਨ ਔਰ ਵੈਪਨ ਕਿਟ ਕਿੱਥੋਂ ਦਾ ਮੇਡ ਹੈਗਾ ਜੀ ਇਹ ਗਲੌਕ ਪਿਸਟਲ ਹੈ ਜੀ ਇਹ ਆਸਟਰੀਆ ਮੇਡ ਹੈ ਤੇ ਬਾਹਰ ਲਈ ਆ ਮਤਲਬ ਦੱਸਣ ਦਾ ਤੇ ਇਲੀਗਲ ਐਕਵਾਇਰ ਕੀਤਾ ਇਹਨਾਂ ਨੇ ਕਿਸੇ ਤੋਂ ਉਹ ਸਾਨੂੰ ਪੁੱਛ ਗਿਛ ਤੇ ਕਈ ਗੱਲਾਂ ਸਾਹਮਣੇ ਆਈਆਂ ਸਾਡੀਆਂ ਟੀਮਸ ਬਣੀਆਂ ਅਸੀਂ ਆਉਂਦੇ ਦਿਨਾਂ ਚ ਫੜ ਲਾਂਗੇ ਸਰ ਕਿੱਥੇ ਕਿਤੇ ਆਉਂਦਾ ਹੋਣਗੇ ਜੀ ਉਹਨਾਂ ਚ ਆ ਗਿਆ ਵੇਚਣ ਵਾਸਤੇ ਆਏ ਹੋਣ ਨੇ ਉਹ ਪੁਛਗਿਸ ਚੱਲ ਰਹੀ ਹੈ ਜੀ ਇਹ ਜੇ ਮੇਨ ਪੁਛਗਿਸ ਜਦੋਂ ਇਹ ਬੰਦਾ ਹਸਪੀਟਲ ਚ ਛੁੱਟੀ ਮਿਲੂਗੀ ਇਹਨੂੰ ਗ੍ਰਿਫਤਾਰਤਾ ਕਰ ਲਿਆ ਸੀ ਸਾਥੀਆਂ ਨੂੰ ਕਰ ਲਿਆ ਉਦੋਂ ਪੁਛਗਿਸ ਤੋਂ ਹੋਰ ਗੱਲਾਂ ਸਮਝ ਸਰ ਇਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈ ਔਰ ਕਾਹਦਾ ਪਰਚਾ ਦਰਜ ਹੈ ਇਹਦੇ ਤੇ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਦਰਜ ਹੈ ਜੀ ਐਸਐਸਓਸੀ ਫਾਜ਼ਲ ਕਾ ਵੱਲੋਂ ਦਰਜ ਹੈ 17 ਨੰਬਰ ਮੁਕਦਮਾ 25923 ਦਾ ਹੈ ਜੀ ਆਰਮਜ਼ ਐਕਟ ਦਾ ਸਰ ਕੀ ਹੋਣਾ ਕੰਮ ਕਰਦੇ ਹੈ ਅਸਲੀ ਦੇਖੋ ਪੁਛਗਿਸ ਚੱਲ ਰਹੀ ਹੈ ਜੀ ਜਿਹੜਾ ਵੀ ਕਰ ਰਹੇ ਹੋਣੇ ਉਸ ਹਿਸਾਬ ਨਾਲ ਇਹਨਾਂ ਤੇ ਪਰਚਾ ਦਿੱਤਾ ਹੈ ਤੇ ਹੋਰ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਸਰ ਕਿੰਨੇ ਜਣਿਆਂ ਨੇ ਪਰਚਾ ਦਰਜ ਕੀਤਾ ਪਿਸਟਲਜ਼ ਆ ਰਹੇ ਨੇ ਨਜਾਇਜ਼ ਹਥਿਆਰ ਆ ਰਹੇ ਨੇ ਕਿ ਉਹਨਾਂ ਚੋਂ ਇੱਕ ਲੱਗਦਾ ਜੀ ਕਿ ਕਿਉਂਕਿ ਫੋਰਨ ਮੇਡ ਪਿਸਟਲ ਹੈ ਜੀ ਦੇਖੋ ਪੁਛਗੇਚ ਚੱਲ ਰਹੀ ਹੈ ਹਜੇ ਇਹ ਮੇਨ ਜਿਹੜਾ ਬੰਦਾ ਹੈ ਹਸਪੀਟਲ ਚਾ ਜਦੋਂ ਹੀ ਇਸ ਨੂੰ ਅਸੀਂ ਆਪਣੇ ਪੁਲਿਸ ਕਸਟਡੀ ਚ ਲਿਆਉਣੇ ਆ ਤੇ ਹੋਰ ਕਾਫੀ ਖਲਸੇ ਸਾਹਮਣੇ ਹੋਣਗੇ ਆਉਣਗੇ ਤੇ ਅਸੀਂ ਉਹਨਾਂ ਬਾਰੇ ਆਪਾਂ ਸ਼ੇਅਰ ਕਰਾਂਗੇ ਸਰ ਕਿੰਨੇ ਜਣਿਆਂ ਨੇ ਮਾਮਲਾ ਦਰਜ ਕੀਤਾ ਔਰ ਕਿਹੜੀ ਤਰ੍ਹਾਂ ਦਾ ਇਹ 5 ਜਣਿਆਂ ਨੇ ਮਾਮਲਾ ਦਰਜ ਕੀਤਾ ਜੀ ਇਹਦੇ ਵਿੱਚ 109 ਤੇ 3 ਸਬਸੈਕਸ਼ਨ uh, 5 ਬੀ ਐਨ ਐਸ 25 54 ਦਾ ਆਬਜੈਕਟ ਤੇ ਇਹਦੇ ਵਿੱਚ ਅ ਪਰਚਾ ਦਰਜ ਕੀਤਾ ਸਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਵੀ ਇੱਕ ਮੈਟਰ ਇਦਾਂ ਦਾ ਸਾਹਮਣੇ ਆਇਆ ਹੈਗਾ ਸੀਗਾ ਜਿਹੜੇ ਆਪਣੇ ਆਪ ਘਾਣੀ ਬਣਾਈ ਗਈ ਸੀ ਇਹ ਵੀ ਮੈਟਰ ਹੁਣ ਸਾਹਮਣੇ ਆਇਆ ਹੈਗਾ ਆਪਣੇ ਆਪ ਘਾਣੀ ਬਣਾਈ ਗਈ ਹੈਗੀ ਸੀ ਮੈਂ ਹੀ ਕਹਿਣਾ ਚਾਹਣਾ ਜੀ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਅ ਚੀਜ਼ ਨੂੰ ਪਹਿਲਾਂ ਅਨਲਿਸਿਸ ਉਹਦਾ ਕਰ ਲੈਣਾ ਚਾਹੀਦਾ ਉਹਦੇ ਬਾਰੇ ਦੇਖ ਲੈਣਾ ਚਾਹੀਦਾ ਪੁੱਛ ਲੈਣਾ ਚਾਹੀਦਾ ਤੇ ਅਜਿਹੇ ਬੰਦੇ ਜਿਹੜੇ ਸ਼ਰਾਰਤੀ ਆਂਸਰ ਹੈ ਸਥਿਤੀ ਨੂੰ ਏਰੀਆ ਨੂੰ ਆਪਣੇ ਮਾਹੌਲ ਨੂੰ ਇਹ ਅਸ਼ਾਂਤ ਕਰਦੇ ਆ ਸਨਸਨੀਖੇਜ ਬਣਾਉਂਦੇ ਆ ਚੀਜ਼ਾਂ ਨੂੰ ਤੇ ਮੈਂ ਆਪਣੇ ਜਿਵੇਂ ਬਹੁਤ ਰਿਸਪਾਂਸਿਬਲ ਪ੍ਰੈਸ ਹੈ ਸਾਡੀ ਤੁਸੀਂ ਬਹੁਤ ਰਿਸਪਾਂਸਿਬਲੀ ਕੱਲ ਕਿਸੇ ਨੇ ਜਦੋਂ ਪਤਾ ਲੱਗ ਗਿਆ ਵੀ ਸ਼ੱਕੀ ਜਾ ਲੱਗਦਾ ਕਿਸੇ ਨੇ ਇਸ ਗੱਲ ਨੂੰ ਨਹੀਂ ਚੱਕਿਆ ਤੇ ਆਪਣਾ ਨਹੀਂ ਇਸੇ ਦਾ ਸਨਸਨੀ ਕ੍ਰੀਏਟ ਹੋ ਜਾਂਦੀ ਹੈ ਲੋਕਾਂ 'ਚ ਵੀ ਤੇ ਅਜਿਹੇ ਜਿਹੜੇ ਮੜੇ ਆਨਸਰ ਹੈ ਝੂਠਾ ਕੋਈ ਵਕੂਆ ਬਣਾ ਕੇ ਝੂਠੀ ਕਹਾਣੀ ਬਣਾ ਕੇ ਆ ਬਚਨ ਦੀ ਕੋਸ਼ਿਸ਼ ਕਰਦੇ ਆ ਜਾਂ ਹੋਰ ਜਿਹਨਾਂ ਇਹਨਾਂ ਦੇ ਮਨਸੂਬੇ ਹੁੰਦੇ ਆ ਉਹ ਇਹਨਾਂ ਦੇ ਆਪਾਂ ਸਾਡੇ ਜਿਵੇਂ ਇਸ ਨੂੰ 4-5 ਘੰਟਿਆਂ ਦੇ ਵਿੱਚ ਹੀ ਸਾਡੀ ਟੀਮਾਂ ਨੇ ਇਹਨਾਂ ਦੇ ਮਨਸੂਬੇ ਫੇਲ ਕਰਤੇ ਤੇ ਇਹਨਾਂ ਨੇ ਜੋ ਕ੍ਰਾਈਮ ਕੀਤਾ ਸੀ ਉਸ ਸੰਬੰਧ ਇਹਦਾ ਤੇ ਸਖਤ ਧਾਰਾ ਧਰਾਵਾਂ ਤਹਿਤ ਅਸੀਂ ਕੇਸ ਡਿਸਟ੍ਰਿਕਟ ਕੀਤਾ ਤੇ ਨਾਲ ਹੀ ਜਿਹੜਾ ਪਹਿਲਾਂ ਵੀ ਇਥੇ ਇੱਕ ਟਰੈਵਲ ਏਜੰਟ ਨੇ ਕੀਤਾ ਸੀਗਾ ਉਹਦੇ ਤੇ ਵੀ ਅਸੀਂ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਹੈ ਉਹਦੀ ਵੀ ਗੱਲ ਸਾਰੀ ਸਾਹਮਣੇ ਆ ਗਈ ਸੀ ਉਹਦਾ ਝੂਠ ਸਾਹਮਣੇ ਆ ਗਿਆ ਸੀ ਜਦੋਂ ਸੀ ਬਹੁਤ ਗਹਿਰੀ ਨਾਲ ਉਹਨੂੰ ਪੁੱਛਿਆ ਗਿਆ ਸੀ